ਇੱਕ ਹੋਰ ਤੂੰ ਘਰ ਇਸ਼ਨਾਨ ਧੀਏ ਲਾਡਲੀਏ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਸ਼ਹੂਰ ਪੰਜਾਬੀ ਗਾਇਕ balkar sidhu ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋਵੋਗੇ, ਜੋ ਕਿ ਆਮ ਆਦਮੀ ਪਾਰਟੀ ਦੇ ਮੌਜੂਦਾ MLA ਵੀ ਹਨ। ਤਾਂ ਹਾਲ ਹੀ ਵਿੱਚ balkar sidhu ਦੀ ਬੇਟੀ ਦਾ ਵਿਆਹ ਹੋ ਚੁੱਕਿਆ ਹੈ। balkar sidhu ਦੀ ਬੇਟੀ ਦੇ ਵਿਆਹ ਤੇ ਪੰਜਾਬ ਦੇ CM Bhagwant Mann ਵੀ ਪਰਿਵਾਰ ਸਮੇਤ ਪਹੁੰਚੇ। ਸਾਰੀ ਫੈਮਿਲੀ ਨੇ ਰਲ ਕੇ ਖੁਸ਼ੀ ਸਾਂਝੀ ਕੀਤੀ, ਜੋ ਕਿ ਇਹਨਾਂ ਦੇ marriage ਦੀਆਂ ਤਸਵੀਰਾਂ ਤੇ ਵੀਡੀਓਜ਼ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਇਸ ਮੌਕੇ ਤੇ ਭਗਵੰਤ ਮਾਨ ਨੇ balkar sidhu ਦੇ ਨਾਲ ਖੁਸ਼ੀ ਦਾ ਟਾਈਮ ਸਾਂਝਾ ਕੀਤਾ ਅਤੇ ਨਾਲੇ ਜੋੜੇ ਨੂੰ ਵਿਆਹ ਦੀਆਂ ਮੁਬਾਰਕਾਂ ਦਿੱਤੀਆਂ। balkar sidhu ਦੀ ਬੇਟੀ ਦੇ ਵਿਆਹ ਤੇ ਹੋਰ ਕਈ ਆਮ ਪਾਰਟੀ ਦੇ MLA ਨੇ ਸ਼ਿਰਕਤ ਕੀਤੀ, ਜਿਨ੍ਹਾਂ ਵਿੱਚੋਂ ਕਿ ਬੀਬਾ ਨਰਿੰਦਰ ਕੌਰ ਭਰਾ ਜੀ ਵਿਆਹ ਦੇ ਵਿੱਚ ਸ਼ਾਮਲ ਹੋਏ ਅਤੇ ਜੋੜੀ ਨੂੰ ਲੱਖ ਲੱਖ ਮੁਬਾਰਕਾਂ ਦਿੱਤੀਆਂ। ਨਰਿੰਦਰ ਕੌਰ ਭਰਾ ਜੀ ਨੇ ਕੈਪਸ਼ਨ ਦੇ ਵਿੱਚ ਲਿਖਦਿਆਂ ਆਖਿਆ, ਬੀਤੇ ਹੀ ਦਿਨ ਸਾਡਾ ਵੱਡਾ ਵੀਰ balkar sidhu ਜੀ ਦੀ ਬੇਟੀ ਦੇ ਵਿਆਹ ਮੌਕੇ ਸ਼ਿਰਕਤ ਕਰਦਿਆਂ ਸਮੁੱਚੇ ਪਰਿਵਾਰ ਅਤੇ ਨਵ ਵਿਆਹੀ ਜੋੜੀ ਨੂੰ ਮੁਬਾਰਕਾਂ ਦਿੱਤੀਆਂ। ਵਾਹਿਗੁਰੂ ਹਮੇਸ਼ਾ ਖੁਸ਼ੀਆਂ ਬਖਸ਼ਣ, ਤਰੱਕੀਆਂ ਬਖਸ਼ਣ। ਬਾਕੀ ਤੁਸੀਂ ਵੀ ਇਸ ਕਪਲ ਜੋੜੇ ਨੂੰ ਕਮੈਂਟ ਦੇ ਵਿੱਚ ਵਧਾਈਆਂ ਦੇਣਾ ਨਾ ਭੁੱਲਣਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।
ਧੀਏ ਲਾਡਲੀਏ, ਤੈਨੂੰ ਲੱਗੇ ਨਾ ਤੱਤੀ ਵਾ, ਤੈਨੂੰ ਲੱਗੇ ਨਾ ਤੱਤੀ ਵਾ ਧੀਏ ਲਾਡਲੀਏ।